ਸਵਾਗਤ ਹੈ ਪੀਟੀਸੀ ਨਿਊਜ਼ ਵਿੱਚ ਸਾਰੇ ਦਰਸ਼ਕਾਂ ਦਾ। ਬੇਹੱਦ ਮੰਦਭਾਗੀ ਖਬਰ ਇੱਕ ਆ ਰਹੀ ਹੈ ਔਰ ਇਹ ਮੰਦਭਾਗੀ ਖਬਰ ਅਸੀਂ ਚਾਹੁੰਦੇ ਹਾਂ ਕਿ ਗਲਤ ਹੀ ਸਾਬਤ ਹੋਵੇ। Rajvir Jawanda ਨੌਜਵਾਨ ਸਿੰਗਰ ਹੈ ਜਿਹੜਾ, ਉਸ ਦਾ ਬੇਹੱਦ ਖਤਰਨਾਕ ਐਕਸੀਡੈਂਟ ਹੋਇਆ। ਬੱਦੀ ਦੇ ਕੋਲ ਮੋਟਰਸਾਈਕਲ ਤੇ ਸਵਾਰ Rajvir Jawanda ਦਾ ਇੱਕ ਦਰਦਨਾਕ ਹਾਦਸਾ ਹੋਇਆ ਹੈ, ਜਿਸ ਨੂੰ ਅ, ਮੋਹਾਲੀ ਚੰਡੀਗੜ੍ਹ ਦੇ Fortis ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ, ਜਿੱਥੇ ਉਸ ਦੇ ਹਾਲਾਤ ਜਿਹੜੇ ਨੇ ਉਹ ਬੇਹੱਦ ਗੰਭੀਰ ਬਣੇ ਹੋਏ ਨੇ। ਯਾਦ ਕਰਾ ਦਈਏ ਕਿ Rajvir Jawanda ਅਕਸਰ ਹੀ ਇੱਕ ਅ, ਬ- ਬਾਈਕਰ ਵਜੋਂ ਜਾਣੇ ਜਾਂਦੇ ਨੇ ਤੇ ਉਹ ਆਪਣੇ ਦੋਸਤਾਂ ਦੇ ਨਾਲ ਅ, ਅ, ਬਾਈਕ ਰਾਈਡਿੰਗ ਕਰਦੇ ਰਹਿੰਦੇ ਨੇ, ਕਦੇ ਪਹਾੜਾਂ ਤੇ ਜਾਂਦੇ ਨੇ, ਕਦੇ ਕਿੱਥੇ ਜਾਂਦੇ ਨੇ। ਔਰ ਜੋ ਜਾਣਕਾਰੀ ਮਿਲ ਰਹੀ ਹੈ ਕਿ ਬੱਦੀ ਦੇ ਕੋਲ ਉਹਨਾਂ ਦਾ ਇੱਕ ਬੇਹੱਦ ਖਤਰਨਾਕ ਐਕਸੀਡੈਂਟ ਹੋਇਆ ਹੈ ਔਰ ਬਹੁ- ਬਹੁਤ ਗੰਭੀਰ ਹਾਲਤ ਦੇ ਵਿੱਚ ਉਹਨਾਂ ਨੂੰ Fortis ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਐਮਰਜੈਂਸੀ ਵਾਰਡ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ। ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਨੇ, ਪਰ ਡਾਕਟਰ ਵੀ ਕਹਿ ਰਹੇ ਨੇ ਕਿ Rajvir Jawanda ਬੇਹੱਦ ਖਤਰੇ ਦੇ ਵਿੱਚ ਨੇ, ਹਾਲੇ ਹਾਲੇ ਅਸੀਂ ਕੁਝ ਵੀ ਨਹੀਂ ਕਹਿ ਸਕਦੇ। ਹੁਣੇ ਹੁਣੇ ਦੀ ਇਹ ਖਬਰ ਹੈ, ਹੁਣੇ ਹੁਣੇ ਇਹ ਖਬਰ ਆਈ ਹੈ, ਕਿਉਂਕਿ ਅ, ਇਸ ਤੋਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਤੁਸੀਂ Rajvir Jawanda ਦਾ ਦੇਖਿਆ ਹੋਣਾ ਤਾਂ ਅ, ਬਹੁਤ ਸਾਰੀਆਂ ਉਹ ਵੀਡੀਓਜ਼, ਬਹੁਤ ਸਾਰੀਆਂ ਫੋਟੋਆਂ ਨੇ ਜਿਹੜੀਆਂ ਉਹ ਇਸੇ ਤਰ੍ਹਾਂ ਦੀਆਂ ਪਾਉਂਦੇ ਨੇ, ਕਿਉਂਕਿ ਬਾਈਕ ਚਲਾਉਣ ਦਾ ਉਹਨਾਂ ਨੂੰ ਬਹੁਤ ਸ਼ੌਂਕ ਹੈ। ਤੋਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਇਹ ਬੱਦੀ ਤੋਂ ਸ਼ਿਮਲਾ ਵਾਲੀ ਸਾਈਡ ਜਾ ਰਹੇ ਸੀਗੇ, ਜਿੱਥੇ ਇਹਨਾਂ ਦੀ ਬਾਈਕ ਦਾ ਇੱਕ ਬੇਹੱਦ ਖਤਰਨਾਕ ਐਕਸੀਡੈਂਟ ਹੋਇਆ ਤੇ ਗੰਭੀਰ ਹਾਲਤ ਦੇ ਵਿੱਚ ਇਹਨਾਂ ਨੂੰ Fortis ਹਸਪਤਾਲ ਲੈ ਕੇ ਆਂਦਾ ਗਿਆ। ਮਨਜੋਤ ਕੰਗ ਮੇਰੇ ਸਹਿਯੋਗੀ ਜੁੜੇ ਹੋਏ ਨੇ Fortis ਹਸਪਤਾਲ ਤੋਂ ਸਿੱਧਾ। ਮਨਜੋਤ, ਕੀ ਜਾਣਕਾਰੀ ਹੈ?
ਤਾਂ ਦੇਖੋ ਹਰਪ੍ਰੀਤ, ਇਸ ਬਾਬਤ ਅਜੇ ਕਿਉਂਕਿ ਡਾਕਟਰਸ ਵੱਲੋਂ ਕਿਸੇ ਤਰੀਕੇ ਦਾ ਵੀ ਕੋਈ ਮੈਡੀਕਲ ਬੁਲਟਨ ਜਾਰੀ ਨਹੀਂ ਕੀਤਾ ਗਿਆ, ਪਰ ਜੋ ਤਸਵੀਰ ਨਿਕਲ ਕੇ ਆ ਰਹੀ ਹੈ, ਕਹਿੰਦੇ ਵੀ ਅਹ, ਜਦੋਂ ਐਕਸੀਡੈਂਟ ਹੋਇਆ ਤਾਂ ਬੜਾ ਅ, ਭਿਆਨਕ ਐਕਸੀਡੈਂਟ ਸੀਗਾ, ਜਿਸ ਤੋਂ ਬਾਅਦ ਹਾਲਤ ਬੇਹੱਦ ਗੰਭੀਰ ਬਣੀ ਹੋਈ ਹੈ, ਕਿਉਂਕਿ ਅ, ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਸਿੱਧਾ ਉਹਨਾਂ ਨੂੰ ਮੋਹਾਲੀ ਦੇ Fortis ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਔਰ ਡਾਕਟਰਸ ਵੱਲੋਂ ਫਿਲਹਾਲ ਅ, ਜਿਹੜੇ ਬਾਕੀ ਪ੍ਰੀਕਾਸ਼ਨਸ ਨੇ ਉਹ ਲੈਂਦੇ ਹੋਏ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਹਾਲਾਂਕਿ ਅ, ਲੰਮੇ ਅਰਸੇ ਤੋਂ ਅ, ਜਿਹੜੇ Rajvir Jawanda ਨੇ ਇੱਕ ਪਾਸੇ ਸਿੰਗਰ ਵੀ ਨੇ ਔਰ ਦੂਸਰੇ ਪਾਸੇ ਲਗਾਤਾਰ ਅਜਿਹੇ ਟੂਰ ਜਿਹੜੇ ਨੇ ਉਹ ਕਰਦੇ ਰਹਿੰਦੇ ਨੇ, ਫਿਰ ਚਾਹੇ ਉਹ ਅ, ਪੰਜਾਬ ਤੋਂ ਬਾਹਰਲੇ ਅ, ਸ਼ਹਿਰ ਦੇ ਵਿੱਚ ਜਾਣਾ, ਜਿਵੇਂ ਸ਼ਿਮਲਾ ਹੋ ਗਿਆ ਜਾਂ ਬੱਦੀ ਹੋ ਗਿਆ, ਅਜਿਹੇ ਇਲਾਕਿਆਂ ਦੇ ਵਿੱਚ ਲਗਾਤਾਰ ਉਹ ਟਰੈਵਲ ਕਰਦੇ ਰਹਿੰਦੇ ਸੀਗੇ। ਲੇਕਿਨ ਅੱਜ ਦਾ ਅ, ਸਮਾਂ ਦੱਸਿਆ ਜਾ ਰਿਹਾ ਕਿ ਅੱਜ ਅਜਿਹਾ ਘਟਨਾਕ੍ਰਮ ਵਾਪਰਿਆ ਔਰ ਬੇਹੱਦ ਜਿਹੜੀ ਸਥਿਤੀ ਹੈ ਹੁਣ ਫਿਲਹਾਲ ਚਿੰਤਾਜਨਕ ਅ, ਚਿੰਤਾਜਨਕ ਬਣੀ ਹੋਈ ਹੈ। ਡਾਕਟਰਸ ਜਿਹੜੇ ਨੇ ਉਹ ਇਲਾਜ ਕਰ ਰਹੇ ਨੇ, ਜਿਹੜੇ ਇਲਾਜ ਨੇ Rajvir Jawanda, ਔਰ ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਬਾਈਕ ਜਿਹੜੀ ਹੈ, ਮੋਟਰਸਾਈਕਲ ਜਿਸ ਦੇ ਉੱਤੇ ਟਰੈਵਲ ਕਰ ਰਹੇ ਸੀਗੇ, ਉਸ ਦੀ ਵੀ ਹਾਲਤ ਜਿਹੜੀ ਹੈ ਅ, ਬੇਹੱਦ ਅ, ਬੁਰੀ ਹੋਈ, ਪਰ ਹੁਣ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ Rajvir Jawanda ਔਰ ਜਦੋਂ ਤੱਕ ਅ, ਜਿਹੜੇ ਡਾਕਟਰਸ ਦਾ ਮੈਡੀਕਲ ਬੁਲਟਨ ਉਹਨਾਂ ਵੱਲੋਂ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਜੇ ਕਿਸੇ ਤਰੀਕੇ ਦਾ ਵੀ ਕੁਝ ਕਹਿਣਾ ਜਿਹੜਾ ਉਹ ਠੀਕ ਨਹੀਂ ਹੈ।
ਜੀ ਜੀ
ਜੀ ਹਰਪ੍ਰੀਤ।
ਬਿਲਕੁਲ ਠੀਕ ਹੈ ਅ, ਮਨਜੋਤ, ਨ- ਨਜ਼ਰ ਬਣਾਈ ਰੱਖੋ, ਕੋਈ ਵੀ ਜਾਣਕਾਰੀ ਆਂਦੇ ਸਾਨੂੰ ਦਿਓ। ਪੈਂਤੀ ਸਾਲ ਇਸ ਨੌਜਵਾਨ ਦੀ ਉਮਰ ਹੈ, ਬਹੁਤ ਸਾਰੇ ਗਾਣੇ ਇਹਨਾਂ ਦੇ ਹਿੱਟ ਹੋਏ ਨੇ ਔਰ ਅਕਸਰ ਹੀ ਅ, ਤੁਸੀਂ ਇਹਨਾਂ ਦੇ ਅਖਾੜਿਆਂ ਦੇ ਵਿੱਚ, ਸਟੇਜਾਂ ਤੇ ਦੇਖੋਗੇ, ਬੜਾ ਐਨਰਜੈਟਿਕ ਗੱਭਰੂ ਜਵਾਨ ਮੁੰਡਾ ਹੈ, ਛੇ ਫੁੱਟ ਹਾਈਟ ਹੈ ਇਸ ਦੀ, ਬਹੁਤ ਸੋਹਣਾ ਸੁਨੱਖਾ ਮੁੰਡਾ ਹੈ ਔਰ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਹਨੂੰ ਕੁਝ ਵੀ ਨਾ ਹੋਵੇ। ਪਰ ਜੋ ਹਾਲਾਤ ਨੇ, ਜੋ ਜਾਣਕਾਰੀ ਸਾਨੂੰ ਮਿਲ ਰਹੀ ਹੈ, ਉਹ ਜਾਣਕਾਰੀ ਠੀਕ ਨਹੀਂ ਹੈ। ਉਸ ਜਾਣਕਾਰੀ ਦੇ ਮੁਤਾਬਕ Rajvir Jawanda ਠੀਕ ਨਹੀਂ ਨੇ, ਬਹੁਤ ਗੰਭੀਰ ਹੋਣ ਦੀ ਸਥਿਤੀ ਹੈ ਬਣੀ ਹੋਈ ਹੈ, ਹਾਲਤ ਨਾਜ਼ੁਕ ਬਣੇ ਹੋਏ ਨੇ। ਬਹੁਤ ਸਾਰੇ ਗਾਣੇ ਜਿਹੜੇ ਉਹਨਾਂ ਦੇ ਹਿੱਟ ਹਿੱਟ ਆਏ ਨੇ, ਉਹ ਐਲਬਮਸ ਜਿਹੜੀਆਂ ਨੇ ਉਹ ਫਟਾਫਟ ਤੁਹਾਨੂੰ ਦੱਸ ਦਈਏ। ਅ, ਕੰਗਣੀ ਤੋਂ ਉਹ ਕਾਫੀ ਹਿੱਟ ਹੋਏ ਸੀਗੇ, ਉਸ ਤੋਂ ਬਾਅਦ ਉਹਨਾਂ ਦੀ ਅ, ਕਾਫੀ ਇਹ ਜਿਹੜੀ ਚਰਚਾ ਮਾਰਕੀਟ ਦੇ ਵਿੱਚ ਹੋਣ ਲੱਗ ਗਈ ਸੀ। ਇਸ ਤੋਂ ਇਲਾਵਾ ਧੀਆਂ, ਕਮਲਾ, ਅ, ਮਿੱਤਰਾਂ ਨੇ ਦਿਲ ਮੰਗਿਆ, ਅ, ਮਾਵਾਂ, ਸਕੂਨ, ਸਰਦਾਰੀ, ਸਰਨੇਮ, ਇਦਾਂ ਦੀਆਂ ਬਹੁਤ ਸਾਰੀਆਂ ਉਹਨਾਂ ਦੀਆਂ ਐਲਬਮਸ ਨੇ ਜਿਹੜੀਆਂ ਉਹ ਮਾਰਕੀਟ ਦੇ ਵਿੱਚ ਨੇ। ਔਰ ਅ, ਜਾਣਕਾਰੀ ਇਹ ਵੀ ਆਈ ਸੀ ਕਿ ਦੋ ਤਿੰਨ ਫਿਲਮਾਂ ਦੇ ਵਿੱਚ ਵੀ ਉਹ ਕੰਮ ਕਰ ਰਹੇ ਨੇ ਔਰ ਇਹ ਇੱਕ ਸ਼ੌਂਕ ਉਹਨਾਂ ਨੂੰ ਬਹੁਤ ਸੀਗਾ। ਅਕਸਰ ਹੀ ਸੋਸ਼ਲ ਮੀਡੀਆ ਤੇ ਉਹ ਆਪਣੀਆਂ ਵੀਡੀਓਜ਼ ਅਪਲੋਡ ਕਰਦੇ ਰਹੇ ਨੇ। ਇੱਕੀ ਘੰਟੇ ਪਹਿਲਾਂ ਦੀ ਵੀ ਇੱਕ ਵੀਡੀਓ ਹੈ ਜਿਹੜੀ ਉਹਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਪਾਈ ਹੋਈ ਆ, ਉਹ ਵੀ ਕਿਤੇ ਘੁੰਮਣ ਦੀ ਹੈ, ਅ, ਘੁੰਮਣ ਫਿਰਨ ਦੀ ਹੈਗੀ ਹੈ। ਔਰ ਇਹ ਜੋ ਜਾਣਕਾਰੀ ਮਿਲ ਰਹੀ ਹੈ, ਬੇਹੱਦ ਖਤਰਨਾਕ ਜਾਣਕਾਰੀ ਹੈ ਕਿ Rajvir Jawanda ਨੇ ਜਿਹੜੇ ਉਹ ਇੱਕ ਦਰਦਨਾਕ ਹਾਦਸੇ ਦਾ ਸ਼ਿਕਾਰ ਹੋ ਗਏ। ਅ, ਜੋ ਜਾਣਕਾਰੀ ਮਿਲ ਰਹੀ ਹੈ ਕਿ ਇਹ ਸ਼ਿਮਲਾ ਤੋਂ ਅੱਗੇ ਜਾਣ ਦੀ ਕੋਈ ਤਿਆਰੀ ਸੀਗੀ ਇਹਨਾਂ ਦੀ, ਪਰ ਬੱਦੀ ਦੇ ਕੋਲ ਹੀ ਇਹ ਇੱਕ ਦਰਦਨਾਕ ਹਾਦਸਾ ਹੋ ਜਾਂਦਾ ਹੈ। ਉੱਥੇ ਫਟਾਫਟ ਇਹਨਾਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ। ਹਾਲਤ ਗੰਭੀਰ ਹੋਣ ਕਰਕੇ ਇਹਨਾਂ ਨੂੰ ਅ, Fortis Hospital ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਹੈ, ਜਿੱਥੇ ਡਾਕਟਰਸ ਦੇ ਨੇ- ਦੇ ਨਾਲ ਇੱਕ ਛੋਟੀ ਜਿਹੀ ਮੇਰੀ ਗੱਲਬਾਤ ਜ਼ਰੂਰ ਹੋਈ ਹੈ। ਉਹ ਕਹਿੰਦੇ ਨੇ ਕਿ ਅ, ਹਾਲਾਤ ਨੇ ਜਿਹੜੇ ਉਹ ਠੀਕ ਨਹੀਂ ਨੇ, ਹਾਲਤ ਜਿਹੜੀ ਹੈ ਉਹਨਾਂ ਦੀ ਨਾਜ਼ੁਕ ਹਲੇ ਬਣੀ ਹੋਈ ਹੈ ਔਰ ਅ, ਅਸੀਂ ਅਰਦਾਸ ਕਰਦੇ ਹਾਂ ਕਿ ਇਸ ਨੌਜਵਾਨ ਨੂੰ ਕੁਝ ਨਾ ਹੋਵੇ। ਜਿਸ ਤਰ੍ਹਾਂ ਮੈਂ ਪਹਿਲਾਂ ਹੀ ਕਿਹਾ ਕਿ ਅ, ਛੋਟੀ ਉਮਰ ਦਾ ਇਹ ਨੌਜਵਾਨ, ਪੈਂਤੀ ਸਾਲ ਦੀ ਸਿਰਫ ਉਮਰ ਹੈ ਔਰ ਪੈਂਤੀ ਸਾਲ ਦੇ ਵਿੱਚ ਹੀ ਬਹੁਤ ਸਾਰੀਆਂ ਬੁਲੰਦੀਆਂ ਇਹਨਾਂ ਨੇ ਹਾਸਲ ਕੀਤੀਆਂ ਨੇ। ਬਹੁਤ ਸਾਰੇ ਕਲਾਕਾਰਾਂ ਦੇ ਇਹ ਅ, ਬੇਹੱਦ ਨਜ਼ਦੀਕੀ ਦੋਸਤ ਮਿੱਤਰ ਵੀ ਨੇ, ਅ, ਅ- ਇਕੱਠੇ ਅਖਾੜੇ ਵੀ ਲਗਾਉਂਦੇ ਰਹੇ ਨੇ, ਪਰ ਇਸ ਵਕਤ ਬੜੀ ਕਰੂਸ਼ਲ ਇਹਨਾਂ ਦਾ ਐਕਸੀਡੈਂਟ ਜਿਹੜਾ ਹੋਇਆ ਔਰ ਅ, ਬੱਦੀ ਦੇ ਕੋਲ ਇਹਨਾਂ ਦਾ ਇਹ ਹਾਦਸਾ ਹੋਇਆ। ਹੁਣ ਇਹਨਾਂ ਨੂੰ Fortis Hospital ਦੇ ਵਿੱਚ ਦਾਖਲ ਕਰਾਇਆ ਗਿਆ। ਜਿਵੇਂ ਹੀ ਹੋਰ ਜਾਣਕਾਰੀ ਆਉਂਦੀ ਹੈ, ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ।